ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ TOPNEWS। ਇਸ ਵਕਤ TOPNEWS ਦੇ ਦਰਸ਼ਕਾਂ ਨੂੰ ਅਸੀਂ ਦਿਖਾਵਾਂਗੇ ਉਹ ਜਗ੍ਹਾ ਜਿੱਥੇ ਭਲਾਈ ਦੇ ਕੰਮ ਦੇ ਨਾਲ ਨਾਲ ਉਸ ਮਾਲਕ ਦੀ ਖੁਸ਼ੀ ਜਿਹੜੀ ਆ ਉਹ ਲਈ ਜਾਂਦੀ ਆ। ਤਸਵੀਰਾਂ ਦਿਖਾਵਾਂਗੇ ਤੁਹਾਨੂੰ ਇਸ ਵਕਤ ਕਿ ਇੱਕ NGO Home for the Homeless Society, ਜਿਹਨੂੰ ਨੇਤਰਪਾਲ ਕੌਰ ਪ੍ਰਹਾਰ, ਬਰਿੰਦਰ ਪ੍ਰਹਾਰ ਆਪਣੀ ਜ਼ਿੰਦਗੀ ਸਾਰੀ ਇਸ ਪਰਿਵਾਰਾਂ ਨੂੰ ਦੇ ਰਹੇ ਆ ਤੇ ਘਰ ਬਣਾ ਰਹੇ ਆ। ਤੇ ਅੱਜ ਵੀ ਇੱਕ ਨਵੇਂ ਘਰ ਦਾ ਜਿਹੜਾ ਨੀਂਹ ਆ, ਉਦਘਾਟਨ ਉਹ ਕਰ ਰਹੇ ਆ। ਕੀ ਹਾਲ ਜੀ ਭੈਣ ਜੀ, ਠੀਕ ਹੈ ਜੀ?
ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਘਰ ਬਣਾਇਆ ਸੀ ਇੱਥੇ? ਅੱਛਾ, ਕੀ ਕਰਦੇ ਤੁਸੀਂ, ਹਸਬੈਂਡ ਤੁਹਾਡੇ?
ਕੁਰਸੀਆਂ ਹੀ ਵੇਚਦੇ।
ਹਾਂਜੀ?
ਕੁਰਸੀਆਂ ਦੇ ਕੰਮ।
ਅੱਛਾ, ਕੁਰਸੀਆਂ ਦੇ ਕੰਮ ਕਰਦੇ ਸੀ। ਘਰ ਹੈ ਨਹੀਂ ਸੀ ਤੁਹਾਡਾ? ਤੇ ਕਿੱਦਾਂ ਇਹਨਾਂ ਨਾਲ ਮਿਲੇ, ਕਿਹਨਾਂ ਨੇ ਬਣਾਇਆ ਫਿਰ?
ਘਰ ਇੱਥੇ ਹੀ ਗੁਰਦੁਆਰੇ ਆਉਂਦੇ ਸੀ, ਇੱਥੇ ਹੀ ਮੁਲਾਕਾਤ ਮਿਲੇ ਸੀ।
ਅੱਛਾ ਜੀ।
ਇੱਥੇ ਹੀ ਫਿਰ ਉਹਨਾਂ ਨੇ ਘਰ ਦਿਖਾਇਆ ਸੀ।
ਅੱਛਾ ਜੀ।
ਤੇ ਘਰ ਬਣਾ ਹਾਂਜੀ।
ਹੁਣ ਖੁਸ਼ ਆ? ਘਰ ਬਣ ਗਿਆ ਵਧੀਆ?
ਬਹੁਤ ਖੁਸ਼ ਆ।
ਚਲੋ, ਬਹੁਤ ਵਧੀਆ ਜੀ। ਤੁਹਾਡਾ ਜੀ? ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀ ਘਰ ਬਣਾਇਆ?
ਨਹੀਂ, ਹਾਲੇ ਬਣਿਆ ਨਹੀਂ ਜੀ, ਕਹਿੰਦੇ ਬਣਾ ਦੇਣਾ।
ਬਣ ਜੂਗਾ, ਹਨਾ?
ਹਾਂਜੀ।
ਤੁਹਾਡੇ ਜੀ? ਹਾਂਜੀ, ਬਣ ਗਿਆ ਤੁਹਾਡਾ? ਕਿਹਨਾਂ ਨੇ ਬਣਾਇਆ?
ਸਰਦਾਰ
ਪ੍ਰਹਾਰ ਸਾਹਿਬ ਉਹਨਾਂ ਨੇ। ਅੱਛਾ ਜੀ, ਵਧੀਆ ਲੱਗਦਾ?
ਹਾਂਜੀ, ਵਧੀਆ।
ਪਹਿਲਾਂ ਕੱਚਾ ਸੀ ਘਰ?
ਹਾਂਜੀ, ਕੱਚਾ।
ਹੁਣ ਪੱਕੇ ਹੋ ਗਏ।
ਹਾਂਜੀ।
ਹੁਣ ਨੀਂਦ ਆਉਂਦੀ ਵਧੀਆ, ਖੁਸ਼ੀ ਮਿਲਦੀ ਹੈ।
ਹਾਂਜੀ।
ਤੁਹਾਡੇ?
ਬਣਨੇ ਵਾਲੇ ਆ।
ਅੱਛਾ, ਬਣਨ ਵਾਲੇ ਆ, ਹਨਾ? ਅੱਛਾ ਜੀ, ਤੇ ਬਣ ਜੂਗਾ, ਹੈਂ?
ਹਾਂ, ਕਹਿੰਦੇ ਸੀ ਹੌਲੀ ਹੌਲੀ ਸਾਰਿਆਂ ਦੇ ਬਣਾ ਦੇਣਾ।
ਅੱਛਾ ਜੀ, ਅੱਛਾ ਜੀ, ਕਿਉਂਕਿ ਕਾਫੀ ਬਣ ਰਹੇ ਆ।
ਕਾਫੀ ਬਣ ਗਏ ਆ ਜੀ।
ਹੈਂ?
ਕਾਫੀ ਬਣ ਗਏ ਆ, 150 ਤੋਂ ਉੱਪਰ ਬਣ ਗਏ ਆ ਜੀ।
ਪ੍ਰਹਾਰ ਸਾਹਿਬ ਨੇ ਜਿਹੜੀ NGO ਆ, 150 ਤੋਂ ਉੱਪਰ ਬਣਾਤੇ ਆ।
ਬਹੁਤ ਕਿਰਪਾ ਹੋ ਰਹੀ ਹੈ ਜੀ ਉਹਨਾਂ ਦੀ।
ਅੱਛਾ ਜੀ, ਬਹੁਤ ਅੱਛੀ ਗੱਲ।
ਸਾਰਾ ਅੱਧਾ ਪਿੰਡ ਸੰਵਾਰਤਾ ਇਹਨਾਂ ਨੇ।
ਅੱਛਾ ਜੀ, ਅੱਛਾ, ਬਹੁਤ ਅੱਛੀ ਗੱਲ।
ਤੁਸੀਂ ਦੇਖ ਕੇ ਆਏ ਹੋਣੇ ਆ ਜੀ।
ਹਾਂਜੀ, ਬਿਲਕੁਲ। ਤੇ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕਿ ਇਸ ਵਕਤ ਵੀ ਜਿਹੜਾ ਘਰ ਆ, ਉਹਦਾ ਨੀਂਹ ਪੱਥਰ ਜਿਹੜਾ ਆ, ਉਹ ਪ੍ਰਹਾਰ ਸਾਹਿਬ ਵੱਲੋਂ ਰੱਖਿਆ ਜਾ ਰਿਹਾ ਆ। ਇਸ ਵਕਤ ਨੇਤਰਪਾਲ ਕੌਰ ਪ੍ਰਹਾਰ ਤੇ ਜੰਡਾ ਸਾਹਿਬ ਜਿਹੜੀ ਉਹਨਾਂ ਦੀ ਫੈਮਿਲੀ ਵੀ ਆਈ ਆ। ਤੇ ਆਪਾਂ ਦੇਖੋ ਤੁਸੀਂ ਅਰਦਾਸ ਦੇ ਨਾਲ ਮਾਲਕ ਨੂੰ ਯਾਦ ਕਰਦੇ ਹੋਏ ਅੱਜ ਜਿਹੜਾ ਨੀਂਹ ਪੱਥਰ ਆ, ਉਹ Homeless for the Homeless Society Hoshiarpur ਵੱਲੋਂ ਨੀਂਹ ਪੱਥਰ ਜਿਹੜਾ ਰੱਖਿਆ ਜਾ ਰਿਹਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਦਾਸ ਹੋ ਰਹੀ ਆ।
ਤੀਨੋਂ ਤਾਪ ਨਿਵਾਰਨ ਹਾਰਾ, ਦੁਖ ਹਰਤਾ ਸੁਖ ਰਾਸ, ਤਾ ਕੋ ਕੋਈ ਵਿਘਨ ਨਾ ਲਾਗੇ, ਜਾਂ ਕੀ ਪ੍ਰਭ ਅੱਗੇ ਅਰਦਾਸ।
ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10। ਪ੍ਰਿਥਮੈ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੇ ਧਾਇ। ਸਭ ਥਾਇ ਹੋਏ ਸਹਾਇ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਭ ਥਾਇ ਹੋਏ ਜੀ ਸਹਾਇ। 10 ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਧਿਆਨ ਕਰਕੇ ਬੋਲੋ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤੀਆਂ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਜੀ ਬੋਲੇ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਲਈ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀ ਲੁਹਾਈਆਂ, ਚੱਕਰੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਜੀ ਬੋਲੇ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੇ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਨਾਮ ਚਿਤ ਆਵੈ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮਤ ਵੱਧਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ, ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਜੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਹੇ ਅਕਾਲ ਪੁਰਖ ਸੱਚੇ ਪਾਤਸ਼ਾਹ ਗਰੀਬ ਨਿਵਾਜ, ਧੰਨ ਧੰਨ ਸਤਿਗੁਰੂ ਨਾਨਕ ਦੇਵ ਸਾਹਿਬ, ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਸਨਮੁਖ ਅਰਦਾਸ ਬੇਨਤੀ। ਹਰਦੀਪ ਸਿੰਘ ਗਰੇਵਾਲ, ਬੀਬੀ ਸੁਰਿੰਦਰ ਕੌਰ ਗਰੇਵਾਲ, ਜਿਨ੍ਹਾਂ ਵੱਲੋਂ ਭੇਜੀ ਗਈ ਮਾਇਆ, ਅੱਜ ਇੱਕ ਹੋਰ ਗਰੀਬ ਪਰਿਵਾਰ ਦਾ ਘਰ ਬਣਨੇ ਜਾ ਰਿਹਾ ਹੈ। ਜਿਹੜੀ ਵੀ ਸੰਗਤਾਂ ਆਈਆਂ ਹਨ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਉਹ ਦਿਨ ਦੁਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਣੀਆਂ, ਨਾਮ ਤੇ ਨਿਤਨੇਮ ਦੇ ਨਾਲ ਜੋੜ ਕੇ ਰੱਖਣਾ। ਸਹੀ ਪਿਆਰੇ ਵਾਹਿਗੁਰੂ ਮੇਲਣੇ, ਜਿਨ੍ਹਾਂ ਮਿਲਿਆਂ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਦੀਆਂ ਅੱਜੋਵਾਲ ਦੀਆਂ, ਕਿ ਜਿੱਥੇ ਉਦਘਾਟਨ ਜਿਹੜਾ ਆ ਪਰਮਾਤਮਾ ਦਾ ਨਾਮ ਲੈ ਕੇ ਅਰਦਾਸ ਕੀਤੀ ਗਈ। ਤੇ ਹੁਣ ਜੰਡਾ ਸਾਹਿਬ, ਉਹਨਾਂ ਦੀ ਫੈਮਿਲੀ ਜਿਹੜੀ ਆ, ਦੇਖੋ ਘਰ ਪਹਿਲਾਂ ਤਾਂ ਲਾਈਵ ਦਿਖਾ ਦੇਵਾਂ, ਕੱਚਾ ਘਰ ਆ। ਇਹ ਜਿਹੜੀ ਸੁਸਾਇਟੀ ਆ, ਇਹ ਕਈ ਘਰ ਬਣਾ ਚੁੱਕੀ ਆ ਤੇ ਅੱਜ ਵੀ ਇੱਕ ਉਹ ਘਰ ਜਿੱਥੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕੱਚਾ ਘਰ ਆ ਤੇ ਅੱਜ ਸਾਰੇ ਨੀਂਹ ਪੱਥਰ ਜਿਹੜਾ ਆ ਉਹ ਰੱਖ ਰਹੇ ਆ ਤੇ ਉਸ ਪਰਿਵਾਰ ਨੂੰ ਵੀ ਅੱਗੇ ਲਿਆ ਰਹੇ ਆ ਜਿਨ੍ਹਾਂ ਦਾ ਘਰ ਬਣਾਉਣਾ ਆ। ਤਸਵੀਰਾਂ ਦੇਖ ਸਕਦੇ ਹੋ ਉਸ ਪਰਿਵਾਰ ਦੀਆਂ ਜੋ ਕਿ ਜਿਨ੍ਹਾਂ ਦਾ ਘਰ ਬਣਨਾ ਅੱਜ। ਤੇ ਲਾਈਵ ਤਸਵੀਰਾਂ ਪ੍ਰਹਾਰ ਸਾਹਿਬ, ਜੰਡਾ ਸਾਹਿਬ, ਨੇਤਰਪਾਲ ਕੌਰ ਜੀ, ਉਹਨਾਂ ਦਾ ਪਰਿਵਾਰ, NRI। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਇਸ ਵਕਤ ਜਿਹੜਾ ਨੀਂਹ ਪੱਥਰ ਨਵੇਂ ਘਰ ਦਾ, ਕੱਚੇ ਤੋਂ ਪੱਕੇ ਘਰ ਦਾ ਨੀਂਹ ਪੱਥਰ ਜਿਹੜਾ ਆ ਉਹ ਰੱਖਿਆ ਜਾ ਰਿਹਾ ਇਸ ਵਕਤ। ਘਰ ਕੱਚਾ, ਛੱਤ ਵੀ ਕਾਨਿਆਂ ਦੀ, ਤੇ ਹੁਣ ਕੱਚਾ ਨਹੀਂ ਰਹੂਗਾ, ਇਹ ਪੱਕਾ ਬਣ ਜਾਊਗਾ। ਜੇਕਰ ਘਰ ਦੀ ਹਾਲਤ ਦੇਖੀਏ ਆਪਾਂ, ਤੁਸੀਂ ਦੇਖ ਸਕਦੇ ਹੋ ਕਿ ਘਰ ਦਾ ਵਿੱਚ ਹਾਲ ਕੀ ਆ, ਕੱਚੀ ਛੱਤ ਤੇ ਮੀਂਹ 'ਚ ਵੀ ਜਿਹੜੀ ਮੁਸ਼ਕਲ ਆਉਂਦੀ ਆ। ਤੇ ਅੱਜ ਇਹ ਸੁਸਾਇਟੀ ਜਿਹੜੀ ਆ, ਇਹ ਜਿਹੜੀ ਸੁਸਾਇਟੀ ਆ, ਇਹ ਇੱਕ ਘਰ ਬਣਾਉਂਦੀ ਹੈ, ਕਈ ਘਰ ਬਣਾ ਚੁੱਕੀ ਹੈ ਵੈਸੇ। ਤੇ ਅੱਜ ਅਸੀਂ ਪਹੁੰਚੇ ਸੀ TOPNEWS ਦੀ ਟੀਮ, ਜਿਹਦੇ ਵਿੱਚ ਅੱਜ ਫਿਰ ਇਹਨਾਂ ਨੇ ਨੀਂਹ ਪੱਥਰ ਜਿਹੜਾ ਨਵੇਂ ਘਰ ਦਾ ਜਿਹੜਾ ਨੀਂਹ ਪੱਥਰ ਜਿਹੜਾ ਰੱਖਣ ਲੱਗੇ ਆ। ਅੱਜ ਖੁਸ਼ੀ ਦਾ ਮੌਕਾ, ਸਾਰੇ ਖੁਸ਼ ਆ, ਉਹ ਪਰਿਵਾਰ ਵੀ ਖੁਸ਼ ਆ ਕਿ ਉਹਨਾਂ ਦਾ ਅੱਜ ਕੱਚੇ ਤੋਂ ਪੱਕਾ ਘਰ ਹੋਣਾ। ਤੇ ਹੁਣ ਇਸ ਵਕਤ ਜਿਹੜਾ ਨੀਂਹ ਪੱਥਰ ਜਿਹੜਾ ਰੱਖਿਆ ਜਾਊਗਾ। ਤਸਵੀਰਾਂ ਦੇਖ ਸਕਦੇ ਹੋ।
ਇੱਧਰ ਨੂੰ ਆ ਜਾ ਬੱਚਾ, ਬੱਚੇ ਬਾਹਰ ਆ ਜਾ, ਬਾਹਰ ਆ ਜਾ ਤੂੰ।
ਲਓ ਜੀ, ਜਿਹਨਾਂ ਦਾ ਘਰ ਆ,
ਜਿਹੜਾ ਆਪਣੇ ਘਰ ਬਣਾ ਰਹੇ ਆ, ਇਹ ਗਰੇਵਾਲ ਪਰਿਵਾਰ ਆ USA ਤੋਂ, ਕੈਲੀਫੋਰਨੀਆ। ਉਹਨਾਂ ਨੇ ਮਾਇਆ ਜਿਹੜੀ ਭੇਜੀ ਆ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹ ਖਜ਼ਾਨੇ ਸਾਰੇ ਭਰਪੂਰ ਕਰੇ ਜਿੱਥੋਂ ਇਹ ਮਾਇਆ ਅੱਜ ਆਈ ਆ। ਤੇ ਬਹੁਤ ਬਹੁਤ ਧੰਨਵਾਦ ਗਰੇਵਾਲ ਫੈਮਿਲੀ।
ਲਓ ਜੀ, ਗਰੇਵਾਲ ਪਰਿਵਾਰ ਵੱਲੋਂ ਜਿਹੜਾ ਉਦਘਾਟਨ ਜਿਹੜਾ ਆ ਉਹ ਹੋ ਰਿਹਾ।
ਬੋਲੇ ਸੋ ਨਿਹਾਲ।
ਜੈਕਾਰਿਆਂ ਦੀ ਗੂੰਜ ਦੇ ਨਾਲ ਨੀਂਹ ਪੱਥਰ ਰੱਖਿਆ ਗਿਆ, ਕੱਚੇ ਤੋਂ ਪੱਕੇ ਘਰ।
ਸਤਿ ਸ੍ਰੀ ਅਕਾਲ।
ਕੱਚੇ ਤੋਂ ਪੱਕਾ ਘਰ ਅੱਜ ਹੋਣ ਲੱਗਾ ਤੇ ਉਸ ਪਰਿਵਾਰ ਨੂੰ ਬੜੀ ਖੁਸ਼ੀ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਪ੍ਰਹਾਰ ਸਾਹਿਬ, ਕਿਵੇਂ ਦੇਖਦੇ ਆ ਕਿ ਅੱਜ ਕਿੰਨਵਾਂ, ਪਹਿਲਾਂ ਤਾਂ ਦੱਸੋ ਸਾਰਿਆਂ ਨੂੰ, ਕਿਉਂਕਿ ਅੱਜ ਇਸ ਵਕਤ ਦੇਸ਼ ਵਿਦੇਸ਼ ਤੋਂ ਲੋਕ ਸਾਡੇ ਨਾਲ ਜੁੜ ਚੁੱਕੇ ਆ, ਤੇ ਇਹ ਕਿੰਨਵਾਂ ਘਰ ਆ ਤੇ ਇਹ ਕਿਉਂ ਪਹਿਲਾਂ ਸੇਵਾ ਦੀ ਕਿੱਦਾਂ ਸ਼ੁਰੂ ਤੋਂ ਆਇਆ, ਕਿਉਂਕਿ ਦੁਨੀਆ ਤੇ ਹੋਰ ਵੀ ਬੜੀ ਵੱਸਦੀ ਆ, ਤੇ ਕਿਵੇਂ ਚੁਣਿਆ ਇਹ ਸੇਵਾ ਨੂੰ?
ਇਹ ਸੇਵਾ ਲਈ ਮੈਨੂੰ ਪਰਮਾਤਮਾ ਵਾਹਿਗੁਰੂ ਨੇ ਹੀ ਚੁਣਿਆ। ਇੱਥੋਂ ਤੱਕ ਮੈਂ ਦੇਖਦਾ, ਉਹ ਮੈਨੂੰ ਇੱਥੇ ਮੈਂ ਪਹਿਲੀ ਵਾਰ ਜਦੋਂ ਆਇਆ 5-6 ਸਾਲ ਪਹਿਲਾਂ, ਤੇ ਇੱਕ ਬੱਚੇ ਨੂੰ ਦੇਖਿਆ, ਉਹ ਝੁੱਗੀ 'ਚ ਰਹਿ ਰਿਹਾ ਸੀ। ਮੈਂ ਉਹਨੂੰ ਪੁੱਛਿਆ, ਕਿੰਨੇ ਜਣੇ ਤੁਸੀਂ ਰਹਿੰਦੇ? ਕਹਿੰਦੇ ਸੱਤ, ਪੰਜ ਬੱਚੇ ਤੇ ਦੋ ਪੇਰੈਂਟਸ ਉਹਨਾਂ ਦੇ। ਤੇ ਗਰਮੀ ਦੇ ਵਿੱਚ ਕੱਖ ਕੰਨਿਆਂ ਦੀ ਝੁੱਗੀ ਸੀ, ਉੱਤੇ ਤਰਪਾਲ ਪਾਈ ਹੋਈ। ਤੇ ਉੱਥੋਂ ਮੇਰਾ ਦਿਲ ਪਿਘਲ ਗਿਆ। ਤੇ ਇੱਕ ਮੈਨੂੰ ਸ਼ਕਤੀ ਇਹ ਆਈ ਸਰੀਰ 'ਚ, ਜੀ, ਜਿਹਨੂੰ ਮੈਂ ਮਹਿਸੂਸ ਵੀ ਕੀਤਾ ਕਿ ਅਸੀਂ ਆਪਣੇ ਲਈ 20-20, 30-30 ਲੱਖ ਦੀਆਂ ਗੱਡੀਆਂ ਵੀ ਲੈ ਸਕਦੇ ਹਾਂ, ਆਪਣੇ ਲਈ ਕਰੋੜਾਂ ਦੇ ਘਰ ਵੀ ਬਣਾ ਸਕਦੇ ਹਾਂ। ਤੇ ਜੇ ਮੈਂ 2-3 ਲੱਖ ਲਾ ਕੇ ਬੱਚੇ ਦਾ, ਇਸ ਪਰਿਵਾਰ ਦਾ ਘਰ ਬਣਾ ਦਿਆਂ ਤੇ ਮੈਨੂੰ ਕੀ ਘਾਟਾ ਪੈਣ ਲੱਗਾ? ਜੀ। ਇੱਕ ਸੋਚ ਹੀ ਬਦਲ ਗਈ। ਜੀ। ਤੇ ਉੱਥੋਂ ਮੈਂ ਅਗਲੇ ਦਿਨ ਉਹਦਾ ਘਰ ਬਣਾਉਣਾ ਸ਼ੁਰੂ ਕਰਤਾ।
ਅੱਛਾ ਜੀ, ਦੂਜੇ ਦਿਨ ਹੀ?
ਦੂਜੇ ਦਿਨ ਹੀ, ਤੇ ਕੁਝ ਮਹੀਨਿਆਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਦੀਵਾਲੀ ਵਾਲੇ ਦਿਨ ਉਹਨੂੰ ਤੋਹਫਾ ਦੇ ਦਿੱਤਾ ਸੀ ਵੀ ਆਹ ਲਓ ਜੀ, ਦੋ ਕਮਰੇ ਦਾ ਤੁਹਾਡਾ ਪੱਕਾ ਘਰ ਬਣ ਗਿਆ।
ਅੱਛਾ ਜੀ।
ਤੇ ਉੱਥੋਂ ਹੀ ਹੋਮ ਫਾਰ ਹੋਮਲੈਸ ਸੰਸਥਾ ਦੀ ਸ਼ੁਰੂਆਤ ਹੋਈ। ਜੀ। ਪਹਿਲਾਂ ਮੈਂ ਤੇ ਮੇਰਾ ਪਰਿਵਾਰ ਹੀ ਆਪ ਬਣਾਉਂਦੇ ਰਹੇ, ਅਸੀਂ ਕਿਸੇ ਤੋਂ ਮੰਗਿਆ ਨਹੀਂ।
ਜੀ।
ਤੇ ਫਿਰ ਸੋਸ਼ਲ ਮੀਡੀਆ ਤੇ ਇਹਨੂੰ ਪਾਈ ਗਏ।
ਜੀ।
ਸੋਸ਼ਲ ਮੀਡੀਆ ਤੇ ਨਿਊਜ਼ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ ਤੁਹਾਡਾ, ਤੁਹਾਡੇ ਚੈਨਲਾਂ ਦਾ, ਜਿੰਨੇ ਵੀ ਇੱਥੇ ਚੱਲ ਰਹੇ ਹੁਸ਼ਿਆਰਪੁਰ ਦੇ ਆਸ-ਪਾਸ।
ਜੀ, ਜੀ।
ਤੇ ਉਹਨਾਂ ਦਾ ਇਹਨੂੰ ਉੱਪਰ ਚੱਕਣ ਲਈ ਇਸ ਪ੍ਰੋਜੈਕਟ ਨੂੰ ਪੱਤਰਕਾਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ।
ਜੀ।
ਅਖਬਾਰਾਂ ਵਾਲਿਆਂ ਦਾ, ਖਾਸ ਕਰ ਅਜੀਤ, ਭਾਸਕਰ ਵਾਲੇ ਪੱਤਰਕਾਰ ਜਿੰਨੇ ਹੈਗੇ ਆ, ਜੀ। ਸਾਰਿਆਂ ਨੇ ਹੈਲਪ ਕੀਤੀ ਹੈ। ਤੇ ਮੈਂ ਇਸ ਪ੍ਰੋਜੈਕਟ ਨੂੰ ਪੂਰੀ ਦੁਨੀਆ ਦੇ ਵਿੱਚ ਪਹੁੰਚਾਇਆ, ਅਮਰੀਕਾ, ਕੈਨੇਡਾ, ਜਰਮਨੀ, ਯੂਰਪ ਦੇ ਵਿੱਚ।
ਜੀ।
ਤੇ ਉਸੇ ਕਾਰਨ ਸਾਨੂੰ ਇਹ ਜੰਡਾ ਪਰਿਵਾਰ, ਮਨਜੀਤ ਸਿੰਘ ਜੰਡਾ ਜੀ ਤੇ ਇਹਨਾਂ ਦੀ ਪਤਨੀ ਇੰਦਰਜੀਤ ਕੌਰ ਜੀ ਮਿਲੇ ਆ। ਤੇ ਇਹ 10 ਤੋਂ ਵੱਧ ਘਰ ਬਣਾ ਚੁੱਕੇ ਆ। ਅੱਜ ਦੋ ਘਰ ਇਹਨਾਂ ਨੇ ਹੋਰ ਸ਼ੁਰੂ ਕਰਵਾਏ ਆ।
ਅੱਛਾ ਜੀ।
ਤੇ ਆਹਲੂਵਾਲੀਆ ਸਾਹਿਬ ਹਨ ਉੱਥੋਂ, ਚੰਡੀਗੜ੍ਹ ਤੋਂ, ਉਹ ਬਹੁਤ ਹੀ ਦਾਨੀ ਸੱਜਣ ਹਨ। ਉਹਨਾਂ ਨੇ ਗੁਰਦੁਆਰਾ ਵੀ ਬਣਵਾਇਆ ਤੇ ਸਾਨੂੰ ਮੇਰਾ ਖਿਆਲ ਹੁਣ ਤੱਕ ਕਾਫੀ ਸੇਵਾ ਉਹ ਕਰ ਚੁੱਕੇ ਆ। ਇੱਕ ਮਨਜੀਤ ਸਿੰਘ ਸਾਲਟ ਲੇਕ ਸਿਟੀ ਤੋਂ ਹਨ, ਅਣਗਿਣਤ ਸਪੋਰਟਰ ਹਨ ਜਿਹੜੇ ਬਾਹਰੋਂ, ਗੁਲਸ਼ਨ ਭੈਣ ਜੀ ਆ ਜਰਮਨੀ ਤੋਂ, ਤੇ ਕਈਆਂ ਦੇ ਨਾਂ ਮੈਂ ਹੁਣ ਨਹੀਂ ਲੈ ਸਕਦਾ ਸਾਰਿਆਂ ਦੇ। ਤੇ ਉਹਨਾਂ ਦੀ ਸਪੋਰਟ ਦੇ ਨਾਲ ਇਹ ਪ੍ਰੋਜੈਕਟ ਅੱਜ 180 ਘਰ ਤੇ ਪਹੁੰਚ ਗਏ ਅਸੀਂ, 180 ਤੋਂ ਵੱਧ।
ਵੱਡੀ ਗੱਲ ਹੈ। ਜੀ।
ਮੇਰਾ ਖਿਆਲ 184ਵਾਂ ਘਰ ਸ਼ੁਰੂ ਕਰਾਇਆ ਜੀ ਅੱਜ।
ਜੀ।
ਤੇ ਸਾਡੇ ਕੋਲ ਹੋਰ ਵੀ ਫੰਡਸ ਪਏ ਆ, 20 ਘਰ ਅਸੀਂ ਹੋਰ ਬਣਾ ਸਕਦੇ ਆ।
ਜੀ। ਜੀ।
ਤੇ ਉਹ ਬਣਨਗੇ ਛੇਤੀ, ਅਸੀਂ 200 ਦਾ ਟੀਚਾ ਪਾਰ ਕਰ ਲਾਂਗੇ।
ਜੀ।
ਤੇ ਫਿਰ ਅੱਗੇ ਦਾ ਪ੍ਰਮਾਤਮਾ ਵਾਹਿਗੁਰੂ ਨੂੰ ਮਨਜ਼ੂਰ ਹੈ, ਉਸ ਤਰ੍ਹਾਂ ਇਹ ਪ੍ਰੋਜੈਕਟ ਚੱਲੇਗਾ।
ਜੀ।
ਜਿੱਥੇ ਅਸੀਂ ਘਰ ਬਣਾਉਣ 'ਚ ਕਾਮਯਾਬ ਹੋਏ ਆ, ਉੱਥੇ ਅਸੀਂ ਇੰਪਲੋਇਮੈਂਟ ਕ੍ਰੀਏਟ ਕਰਨ 'ਚ ਵੀ ਕਾਮਯਾਬ ਹੋਏ ਆ।
ਜੀ।
ਜੇ 2 ਲੱਖ ਰੁਪਈਆ ਲੱਗਦਾ ਤਾਂ ਉਹ ਜਾਂਦਾ ਕਿੱਥੇ? ਮਜ਼ਦੂਰਾਂ ਦੀ ਜੇਬ 'ਚ, ਮਿਸਤਰੀਆਂ ਦੀ ਜੇਬ 'ਚ ਤੇ ਭੱਠੇ ਵਾਲਿਆਂ ਦੇ, ਹੋਰ ਉਹ ਲੋਕਲੀ ਕੰਜ਼ਿਊਮ ਹੋ ਜਾਂਦਾ ਇਕਨੋਮੀ ਦੇ ਵਿੱਚ।
ਜੀ, ਜੀ। ਜੀ। ਬਿਲਕੁਲ।
ਫਿਰ ਇੱਕ ਹੋਰ ਅਸੀਂ ਕਾਮਯਾਬ ਹੋਏ ਕਿ ਅਸੀਂ ਦਾਨ ਦੀ ਦਸ਼ਾ ਤੇ ਦਿਸ਼ਾ ਨੂੰ ਚੇਂਜ ਕਰਨ 'ਚ ਕਾਮਯਾਬ ਹੋਏ ਹਾਂ।
ਜੀ।
ਪਹਿਲਾਂ ਬਾਹਰੋਂ ਲੋਕ ਲੈ ਆਉਂਦੇ ਸੀ, ਡੇਰੇਵਾਦੀ ਬਾਬੇ ਲੈ ਆਉਂਦੇ ਸੀ ਪੈਸੇ, ਉਹ ਪਤਾ ਨਹੀਂ ਸੀ ਲੱਗਦਾ ਕਿੱਧਰ ਗਏ। ਇੱਥੇ ਸਾਡੇ ਅਸੀਂ ਪੂਰੀ 100% ਪਾਰਦਰਸ਼ਕਤਾ ਦਿਖਾਈ ਹੈ, ਟਰਾਂਸਪੇਰੈਂਸੀ ਦਿਖਾਈ ਹੈ ਇਸ ਪ੍ਰੋਜੈਕਟ ਦੇ ਵਿੱਚ ਕਿ ਜੇ ਕੋਈ 2 ਲੱਖ ਰੁਪਈਆ ਦਿੰਦਾ ਤੇ ਉਹਦਾ ਪਤਾ ਹੁੰਦਾ, ਉਹ ਗੂਗਲ ਮੈਪ ਰਾਹੀਂ ਵੀ ਦੇਖ ਸਕਦਾ ਕਿ ਉਹਦਾ ਘਰ ਕਿੱਥੇ ਬਣ ਰਿਹਾ।
ਜੀ।
ਇਸ ਪ੍ਰੋਜੈਕਟ ਵਿਜ਼ੀਬਿਲਟੀ ਹੈ, ਟਰਾਂਸਪੇਰੈਂਸੀ ਹੈ ਤੇ ਅਗਲੇ ਦਾ ਕੱਲਾ ਕੱਲਾ ਪੈਸਾ ਜਿਹੜਾ ਕਿ ਉਹ ਦਿਸਦਾ ਵੀ ਕਿੱਥੇ ਲੱਗਿਆ।
ਪ੍ਰਹਾਰ ਸਾਹਿਬ, ਮੈਸੇਜ ਵੀ ਆ ਰਹੇ ਆ, ਕਹਿੰਦੇ ਜੇ ਅਸੀਂ ਤੁਹਾਨੂੰ ਕਰਨਾ ਹੋਵੇ ਤਾਂ ਕੀ ਪ੍ਰੋਸੀਜਰ ਆ, ਕਿਸ ਤਰ੍ਹਾਂ ਤੁਹਾਡੇ ਨਾਲ ਸੰਪਰਕ ਕਰੀਏ ਜੀ?
ਤੁਸੀਂ ਮੇਰੇ ਨਾਲ ਫੇਸਬੁੱਕ ਤੇ ਕਰ ਸਕਦੇ ਹੋ, ਵਰਿੰਦਰ ਪ੍ਰਹਾਰ।
ਜੀ।
ਫੇਸਬੁੱਕ ਤੇ ਮੇਰਾ ਹੈਗਾ।
ਜੀ।
ਤੇ ਮੇਰਾ ਫੋਨ ਨੰਬਰ ਵੀ, WhatsApp number ਜਾਂ ਦੂਜਾ ਨੰਬਰ ਹੈ 9417434352।
ਇੱਕ ਵਾਰੀ ਥੋੜ੍ਹਾ ਜਿਹਾ ਇੱਕ ਵਾਰ ਰਿਪੀਟ ਕਰਿਓ ਹੌਲੀ।
9417434352।
ਜੀ।
9417434352।
ਜੀ।
ਤੇ ਬੇਨਤੀ ਇਹ ਹੈ ਕਿ ਹੁਸ਼ਿਆਰਪੁਰ ਦੇ ਆਸ-ਪਾਸ ਅਸੀਂ ਬਣਾ ਸਕਦੇ ਹਾਂ, ਕਿਉਂਕਿ ਇੱਥੇ ਅਸੀਂ ਪੂਰਾ ਸੈਟਅਪ ਕੀਤਾ।
ਜੀ। ਜੀ।
ਤੇ ਬਹੁਤ ਜ਼ਿਆਦਾ ਦੂਰ ਅਸੀਂ ਜਾ ਨਹੀਂ ਸਕਦੇ। ਜੇ ਕੋਈ ਕਹੇ ਬਠਿੰਡੇ ਬਣਾ ਦਿਓ, ਹੋਰ ਬਣਾ ਦਿਓ, ਤਾਂ ਉੱਧਰ ਲਈ ਸਾਡੇ ਲਈ ਜਾਣਾ ਬੜਾ ਔਖਾ।
ਜੀ। ਜੀ। ਜੀ।
ਅਸੀਂ ਹੌਲੀ ਹੌਲੀ ਇਹ ਹੁਸ਼ਿਆਰਪੁਰ ਤੋਂ ਸ਼ੁਰੂ ਕੀਤਾ ਤੇ ਹੁਣ ਇਹਨੂੰ ਅਸੀਂ ਚਾਹੁੰਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਲਿਜਾਇਆ ਜਾਏਗਾ।
ਜੀ।
ਤੇ ਫਿਰ ਪੂਰੇ ਭਾਰਤ ਦੇ ਵਿੱਚ, ਤੇ ਫਿਰ ਹੋਰ ਅਸੀਂ ਇਸ ਪ੍ਰੋਜੈਕਟ ਨੂੰ ਉੱਪਰ ਚੱਕਾਂਗੇ। ਤੇ ਮੈਨੂੰ ਇਹ ਪਤਾ ਨਹੀਂ ਗਾ ਵੀ ਅਨਲਿਮਟਿਡ ਹੀ ਪ੍ਰੋਜੈਕਟ ਹੈਗਾ ਵੀ ਕਿੱਥੋਂ ਤੱਕ ਜਾਏਗਾ, ਉਹਦੀ ਕੋਈ ਲਿਮਿਟ ਨਹੀਂ ਹੈਗੀ।
ਜੀ।
ਤੇ ਇਹ ਲੋਕ ਜਿਹੜਾ ਇੱਥੋਂ ਸ਼ੁਰੂਆਤ ਹੋਈ ਹੈ ਇੱਥੋਂ ਹੁਸ਼ਿਆਰਪੁਰ ਤੋਂ, ਹੁਣ ਹੁਸ਼ਿਆਰਪੁਰ ਦੇ ਸ਼ਹਿਰ ਦੇ ਵਿੱਚ ਵੀ ਅਸੀਂ ਕਈਆਂ ਦੀਆਂ ਛੱਤਾਂ, ਇਸ ਤੋਂ ਇਲਾਵਾ ਛੱਤਾਂ ਢਹਿ ਗਈਆਂ ਸੀ, ਬਹੁਤ ਲੋਕਾਂ ਦੀਆਂ ਢਹਿ ਰਹੀਆਂ ਸੀ।
ਜੀ। ਜੀ।
ਹੁਣ ਆਹ ਪਿੱਛੇ ਜਿਹੇ ਕੁਝ ਦਿਨ ਪਹਿਲਾਂ ਵੀ ਛੱਤ ਢਹਿਣ ਨਾਲ ਪੰਜ ਬੰਦੇ ਮਾਰੇ ਗਏ ਫਿਰੋਜ਼ਪੁਰ ਸਾਈਡ ਤੇ।
ਜੀ।
ਤੇ ਪਰ ਅਸੀਂ ਇੱਥੇ ਜਿਨ੍ਹਾਂ ਦੀਆਂ ਛੱਤਾਂ ਢਹਿੰਦੀਆਂ, ਉਹਨਾਂ ਦੇ ਛੱਤ ਪਵਾ ਦਈਦੀ ਆ, ਲੈਂਟਰ ਪਾ ਦਈਦਾ।
ਜੀ।
ਤੇ ਅਣਗਿਣਤ ਅਸੀਂ ਛੱਤਾਂ ਵੀ ਪਵਾਈਆਂ ਘਰ ਬਣਾਉਣ ਤੋਂ ਇਲਾਵਾ।
ਪ੍ਰਹਾਰ ਸਾਹਿਬ, ਜਿੱਦਾਂ ਤੁਸੀਂ ਪ੍ਰੋਜੈਕਟ ਕਰ ਰਹੇ ਆ, ਕਿਵੇਂ ਦੇਖਦੇ ਆ ਪਰਿਵਾਰ ਦਾ ਸਹਿਯੋਗ? ਕਿਉਂਕਿ ਸਟਾਰਟ ਤਾਂ ਤੁਹਾਨੂੰ ਪਹਿਲਾਂ ਕਰਨਾ ਪਿਆ ਆਪੇ ਹੀ।
ਹਾਂ, ਮੇਰੇ ਪਰਿਵਾਰ ਨੇ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਮੇਰੀ ਵਾਈਫ ਨੇਤਰਪਾਲ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ।
ਜੀ।
ਤੇ ਉਹ ਉਹਨਾਂ ਨੇ ਕਹਿੰਦੇ ਵੀ ਰਹੇ ਜਿੰਨੇ ਪੈਸੇ ਚਾਹੀਦੇ ਆ ਦਿਓ।
ਜੀ।
ਸਭ ਤੋਂ ਪਹਿਲਾਂ ਮੇਰੇ ਫਾਦਰ ਨੇ ਮੈਨੂੰ ਸਹਿਯੋਗ ਦਿੱਤਾ। ਉਹ ਕਹਿੰਦੇ ਵੀ ਕੀ ਸੋਚੀ ਜਾਂਦਾ, ਲੈ ਫੜ ਲੱਖ ਰੁਪਈਆ, ਮੁੰਡੇ ਦਾ ਘਰ ਬਣਾ ਜਾ ਕੇ।
ਜੀ।
ਤੇ ਉੱਥੋਂ ਸ਼ੁਰੂਆਤ, ਮਤਲਬ ਹੌਸਲਾ ਮੈਨੂੰ ਮਿਲਿਆ ਕਿ ਪਰਿਵਾਰ ਮੇਰਾ ਨਾਲ ਹੈ।
ਜੀ।
ਤੇ ਦੂਜਾ ਮੈਂ ਆਪਣੇ ਆਪ ਨੂੰ ਪੂਰੀ ਫੁੱਲ ਟਾਈਮ ਸਮਾਜ ਸੇਵਾ ਲਈ ਸਮਰਪਿਤ ਕਰ ਦਿੱਤਾ ਹੋਇਆ। ਜਿੰਨੀ ਰਹਿੰਦੀ ਉਮਰ ਹੈ, ਇਹੀ ਕੰਮ ਕਰਨਾ, ਘਰ ਬਣਾਉਣ ਦਾ ਹੀ ਕੰਮ ਕਰਨਾ ਹੈਗਾ।
ਜੀ।
ਤੇ ਇਹ ਜਿਹੜੇ ਲੋਕ ਇੱਥੇ ਸੀ, ਜਿਹੜੀ ਸ਼ੁਰੂਆਤ ਇੱਥੋਂ ਹੋਈ ਆ, ਚਲੋ ਹੁਣ ਤਾਂ ਹੋਰ ਪਾਸੇ ਵੀ ਅਸੀਂ ਬਹੁਤ ਬਣਾਏ ਆ।
ਜੀ। ਜੀ।
ਵਿਤਕਰਾ ਕਰਦੇ ਹੀ ਨਹੀਂ, ਕੋਈ ਬੰਦਾ ਹੋਵੇ ਉਹਦਾ ਅਸੀਂ ਬਣਾ ਦਈਦਾ ਹੈ। ਅਸੀਂ ਕ੍ਰਿਸਚੀਅਨਸ ਦੇ ਵੀ ਘਰ ਬਣਾਏ ਆ, ਅਸੀਂ ਹਿੰਦੂਆਂ ਦੇ ਵੀ ਘਰ ਬਣਾਏ ਆ।
ਜੀ। ਮਨੀ ਕਾਸਟ ਦਾ, ਧਰਮ ਦਾ ਕੋਈ ਮਤਲਬ ਨਹੀਂ।
ਦਾ ਕੋਈ ਸਾਡੇ ਵਿੱਚ ਉਹ ਨਹੀਂ, ਵਿਤਕਰਾ ਨਹੀਂ ਹੈ।
ਜੀ।
ਤੇ ਅਸੀਂ ਉਹਨਾਂ ਨੂੰ ਬਣਾ ਕੇ ਦਿੰਦੇ ਆ।
ਜੀ।
ਜ਼ਿਆਦਾ ਅਸੀਂ ਵਿਧਵਾ ਔਰਤਾਂ ਦੇ ਬਣਾਏ ਆ।
ਜੀ।
ਇਹ ਮੋਸਟਲੀ ਜਿਹੜੇ ਘਰ ਹੈ, ਜਿਹੜੀਆਂ ਕਿ ਔਰਤਾਂ, ਦੇਖੋ ਬੰਦੇ ਜਦੋਂ ਚੋਣਾਂ ਹੁੰਦੀਆਂ, ਸਭ ਤੋਂ ਵੱਧ ਨਸ਼ਾ ਇਸ ਮੁਹੱਲੇ 'ਚ ਵੰਡਿਆ ਜਾਂਦਾ।
ਅੱਛਾ ਜੀ।
ਤੇ ਅੱਜੋਵਾਲ ਕਹਿੰਦੇ ਇਹਨੂੰ।
ਇਹ ਅੱਜੋਵਾਲ ਕਹਿੰਦੇ ਇਹਨੂੰ, ਅੱਜੋਵਾਲ।
ਇਹ ਸਮਝ ਲਓ ਪੰਜਾਬ ਦਾ ਸਭ ਤੋਂ ਵੱਡਾ ਸਲਮ ਏਰੀਆ ਇਹੀ ਹੈ।
ਅੱਛਾ ਜੀ।
ਗੈਟੋ ਜਿਹਨੂੰ ਕਹਿ ਦਿੰਦੇ ਇੰਗਲਿਸ਼ ਦੇ ਵਿੱਚ। ਤੇ ਸਭ ਤੋਂ ਵੱਧ ਨਸ਼ਾ ਇੱਥੇ ਲੀਡਰ ਵੰਡਦੇ ਆ ਕੇ, ਕਿਉਂਕਿ ਵੋਟ ਬਹੁਤ ਹੈ।
ਜੀ।
2500 ਵੋਟ ਹੈ, ਜਿੱਧਰ ਪੈ ਜਾਂਦੀ ਆ ਉਹਦਾ ਇੱਕ ਪਾਸਾ ਕਰ ਦਿੰਦੀ, ਜਿਤਾਉਣ ਵਾਲਾ ਕੰਮ ਕਰ ਦਿੰਦੀ ਆ ਉੱਧਰ। ਤੇ ਉਹ ਉਹਨਾਂ ਦਾ ਧਿਆਨ ਹੁੰਦਾ, ਉਹ ਉਦੋਂ ਹੀ ਆਉਂਦੇ ਆ 5 ਸਾਲ ਬਾਅਦ ਹੀ। ਤੇ ਉਹ ਤੋਂ ਬਾਅਦ ਆਉਂਦੇ ਹੀ ਨਹੀਂ ਇਹ। ਉਦੋਂ ਬੜੇ ਪ੍ਰੋਮਿਸ ਕਰਦੇ ਆ ਇਹਨਾਂ ਨੂੰ।
ਫਿਰ 5 ਸਾਲ ਪੂਰੀ ਤੁਸੀਂ ਕਮਾਂਡ ਸੰਭਾਲਦੇ ਆ ਇਸ ਇਲਾਕੇ ਦੀ।
ਫਿਰ ਤੁਸੀਂ ਕਹਿ ਸਕਦੇ ਹੋ 5 ਸਾਲ।
ਹਾਂ, ਹਾਂ। ਕਿਉਂਕਿ ਸੇਵਾ ਦੀ ਜਿਹੜੀ ਕਮਾਂਡ ਆ, ਉਹ ਫਿਰ ਤੁਸੀਂ ਸੰਭਾਲਦੇ ਆ।
ਤੇ ਪਰ ਉਹਨਾਂ ਦੇ ਨਸ਼ੇ ਵੰਡਣ ਕਾਰਨ ਇਹਨਾਂ ਦੇ ਕਈ ਬੰਦੇ ਮਰ ਜਾਂਦੇ ਬਾਅਦ 'ਚ।
ਹਾਂ। ਜੀ।
ਤੇ ਔਰਤਾਂ ਵਿਧਵਾ ਹੋ ਜਾਂਦੀਆਂ, ਚਾਰ ਪੰਜ ਬੱਚੇ ਆ ਤੇ ਔਰਤ ਕਮਾਏਗੀ।
ਇਹ ਵੱਡੀ ਤਰਾਸਦੀ ਆ ਇਲਾਕੇ ਦੀ।
ਤਰਾਸਦੀ ਆ, ਦਿਹਾੜੀਆਂ ਕਰਕੇ ਉਹ ਬੱਚਿਆਂ ਨੂੰ ਪਾਲਦੀ ਆ।
ਜੀ, ਜੀ।
ਫਿਰ ਤਾਂ ਕਰਕੇ ਅਸੀਂ ਜਿਹੜੇ ਹੈਗੇ ਜ਼ਿਆਦਾ ਇਹਨਾਂ ਦਾ ਇੱਥੇ ਤਾਂ ਹੋਰ ਵੀ ਜਿੱਥੇ ਵੀ ਵਿਧਵਾ ਔਰਤ ਹੋਵੇ, ਉਹਦੀ ਅਸੀਂ ਕੋਈ ਇਨਕੁਆਇਰੀ ਨਹੀਂ ਕਰੀਦੀ। ਵਿਧਵਾ ਔਰਤ ਹੋਣ, ਦੋ ਤਿੰਨ ਬੱਚੇ ਜਿਹਦੇ ਹੋਣ, ਅਸੀਂ ਉਹਦਾ ਘਰ ਪ੍ਰੈਫਰੈਂਸ ਨਾਲ ਬਣਾਈਦਾ।
ਜੀ।
ਤੇ ਇਹ ਲੋਕ ਦੇਖੋ ਰਾਤੋਂ ਰਾਤ ਤੇ ਗਰੀਬ ਨਹੀਂ ਹੋ ਗਏ।
ਜੀ, ਬਿਲਕੁਲ, ਬਿਲਕੁਲ, ਬਿਲਕੁਲ।
ਇਹਨਾਂ ਦੀ ਗਰੀਬੀ, ਇਹਨਾਂ ਦੀ ਦੁਰਦਸ਼ਾ ਪਿੱਛੇ ਹੁਣ ਦੀਆਂ ਸਰਕਾਰਾਂ ਦਾ ਵੀ ਦੋਸ਼ ਹੈ, ਜ਼ਿੰਮੇਵਾਰ ਹਨ ਉਹ। ਪੁਰਾਣੀਆਂ ਬੀਤੀਆਂ ਸਰਕਾਰਾਂ ਵੀ ਜ਼ਿੰਮੇਵਾਰ ਹਨ, ਜਿਨ੍ਹਾਂ ਨੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ।
ਜੀ।
ਤੇ ਧਾਰਮਿਕ ਸੰਸਥਾਵਾਂ ਵੀ ਜ਼ਿੰਮੇਵਾਰ ਹਨ, ਸਮਾਜਿਕ ਸੰਸਥਾਵਾਂ ਵੀ ਜ਼ਿੰਮੇਵਾਰ ਹਨ, ਮੈਂ ਕਹਿੰਦਾ।
ਜੀ।
ਤੇ ਡੇਰਾਵਾਦੀ ਲੋਕ ਵੀ ਜ਼ਿੰਮੇਵਾਰ ਹਨ, ਜਿਨ੍ਹਾਂ ਦੇ ਕਰੋੜਾਂ ਅਰਬਾਂ ਦੇ ਡੇਰੇ ਉਹਨਾਂ ਨੇ ਖੜ੍ਹੇ ਕਰ ਲਏ।
ਜੀ।
300-300, ਕਈ ਡੇਰਿਆਂ 'ਚ 300-300 ਏਸੀ ਲੱਗਾ ਹੋਇਆ।
ਜੀ।
ਤੇ ਪਰ ਉਹ ਨਾਲ ਹੀ ਡੇਰੇ ਦੇ ਝੁੱਗੀਆਂ ਵਾਲੇ ਹੁੰਦੇ ਆ, ਨਾਲ ਹੀ ਡੇਰੇ ਦੇ ਉਹ ਬੰਦੇ ਹੁੰਦੇ ਜਿਹਨਾਂ ਦੀ ਛੱਤ ਡਿੱਗਣ ਵਾਲੀ ਹੁੰਦੀ।
ਜੀ। ਜੀ।
ਪਰ ਉਹ ਬਾਬਿਆਂ ਨੂੰ ਉਹਨਾਂ ਤੇ ਤਰਸ ਨਹੀਂ ਆਉਂਦਾ, ਉਹਨਾਂ ਦਾ ਉਹ ਧਿਆਨ ਹੀ ਨਹੀਂ।
ਜੀ।
ਉਹ ਮੇਰਾ ਖਿਆਲ ਕੱਲ ਪਰਸੋਂ ਸਰਬਜੀਤ ਸਿੰਘ ਧੁੰਦਾ ਜੀ ਆ ਕੇ ਗਏ ਆ, ਉਹ ਕਹਿੰਦੇ ਕਈ ਬਾਬੇ ਇਹੋ ਜਿਹੇ ਹਨ, ਉਹਨਾਂ ਦੀ ਇੱਕ ਗੱਡੀ ਦੀ ਕੀਮਤ ਉਨੀ ਹੈ ਜਿੰਨਾ ਕਿ ਆ ਪੂਰਾ ਸਾਰਿਆਂ ਦੇ ਘਰ ਬਣ ਜਾਣੇ ਆ।
ਸਾਰਿਆਂ ਦੇ ਘਰ ਬਣ ਜਾਣੇ। ਹੂੰ
ਉਹਨੇ ਉਨੀ 2-4 ਕਰੋੜ ਦੀ ਗੱਡੀ ਲਈ ਹੋਈ ਗਈਆਂ ਨੇ।
ਹੂੰ ਹੂੰ ਹੂੰ
ਇੰਨੀ ਉਹ ਆਪਣੀ ਸੁੱਖ ਆਰਾਮ ਜ਼ਿੰਦਗੀ ਅਯਾਸ਼ੀ ਦੇ ਵਿੱਚ ਜੀ ਰਹੇ ਹਨ।
ਹੂੰ ਹੂੰ
ਤੇ ਇਹ ਫਿਰ ਪਬਲਿਕ ਨੂੰ ਧਿਆਨ ਦੇਣਾ ਚਾਹੀਦਾ ਕਿ ਜਦੋਂ ਤੁਸੀਂ ਦਾਨ ਦਿੰਦੇ ਹੋ, ਤੁਹਾਡਾ ਦਾਨ ਦਿੱਤਾ ਜਿਹੜਾ ਉਹ ਸਹੀ ਪਾਸੇ ਲੱਗਣਾ ਚਾਹੀਦਾ।
ਜੀ।
ਜੇ ਗਲਤ ਪਾਸੇ ਲੱਗਦਾ ਤਾਂ ਉਹ ਫਿਰ ਹੋਰ ਗਲਤ ਕੰਮ ਹੋ ਜਾਂਦਾ, ਉਹ ਫਿਰ ਉਹਦੇ ਨਤੀਜੇ ਵੀ ਸਹੀ ਨਹੀਂ ਨਿਕਲਦੇ ਜਦੋਂ ਗਲਤ ਪਾਸੇ ਤੁਸੀਂ ਆਪਣਾ ਦਾਨ ਦੇ ਦਿੰਦੇ ਹੋ।
ਜੀ ਜੀ। ਜੀ ਜੀ ਜੀ।
ਬਿਲਡਿੰਗਾਂ ਬਣਾਉਣ ਲਈ, ਵੱਡੀਆਂ ਵੱਡੀਆਂ ਏਸੀ ਲੈਣ ਲਈ ਦਾਨ ਨਾ ਦਿਓ।
ਜੀ।
ਅਸੀਂ ਤਾਂ ਇਹੀ ਕਹਿੰਦੇ ਕਿ ਦਾਨ ਦੀ ਦਿਸ਼ਾ ਜਿਹੜੀ ਉਹ ਸਹੀ ਪਹੁੰਚੇ ਤੇ ਉਹ ਕੰਮ ਹੋਵੇ।
ਛੱਤ ਦੇ ਦਿਓ। ਹਾਂ ਹਾਂ, ਠੀਕ ਆ ਜੀ, ਧੰਨਵਾਦ, ਧੰਨਵਾਦ ਪ੍ਰਹਾਰ ਸਾਹਿਬ।
ਓਕੇ।
ਭੈਣ ਜੀ ਨਾਲ ਗੱਲ ਕਰਦੇ ਆ, ਨੇਤਰਪਾਲ ਕੌਰ ਪ੍ਰਹਾਰ ਹੋਣਾ ਨਾਲ, ਕਿ ਕਿਵੇਂ ਦੇਖਦੇ ਆ ਪ੍ਰਹਾਰ ਸਾਹਿਬ ਬੜੇ ਚਿਰ ਤੋਂ ਲੱਗੇ ਆ ਤੇ 200 ਦਾ ਟਾਰਗੇਟ ਪੂਰਾ ਲੱਗੇ ਆ ਕੱਲ੍ਹ ਜੀ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਾਰਗੇਟ 200 ਦਾ ਨਹੀਂ ਹੁਣ ਰਹਿ ਗਿਆ, ਟਾਰਗੇਟ ਤੇ ਅਨਲਿਮਟਿਡ ਹੋ ਗਿਆ।
ਅਨਲਿਮਟਿਡ ਹੋ ਗਿਆ ਜੀ।
ਤੇ ਇੱਥੇ I think 350 houses ਤੇ ਇੱਥੇ ਅੱਜੋਵਾਲਾ 'ਚ ਹੀ ਬਣ ਜਾਣੇ ਆ।
ਜੀ।
ਤੇ ਇਹ ਐਕਚੁਅਲੀ ਹੈਗੇ ਨਾ 12-12 ਜਣੇ ਇੱਕ ਘਰ 'ਚ ਰਹਿੰਦੇ ਆ, ਪਰਿਵਾਰ ਦੋ ਆ।
ਜੀ।
ਫਿਰ ਜਦੋਂ ਉਹਨਾਂ ਨੂੰ ਦੇਖੀਦਾ ਆ ਵੀ ਚਲੋ ਦੋ ਕਮਰੇ ਹੋਰ ਬਣਾ ਦਿਓ, ਹਨਾ।
ਹੂੰ ਹੂੰ
ਫੰਡਸ ਸਾਨੂੰ ਇੰਨੇ ਮਿਲੇ, ਆਪਣੇ ਭਾਈ ਸਾਹਿਬ ਹੁਣੀ ਜੰਡਾ, ਮਨਜੀਤ ਸਿੰਘ ਜੰਡਾ ਜੀ ਤੇ ਭੈਣ ਜੀ ਇੰਦਰਜੀਤ ਕੌਰ ਜੰਡਾ, ਤੇ ਇੱਦਾਂ ਹੀ ਸਾਡੇ ਨਾਲ ਹੋਰ ਵੀ ਬੜੇ ਜਿਹੜੇ ਸਹੀ ਸੋਚ ਲੈ ਕੇ ਸਾਡੇ ਨਾਲ ਚੱਲੇ ਹੋਏ ਆ। ਉਹਨਾਂ ਨੇ ਇੰਨੇ ਕੁ ਫੰਡ ਦਿੱਤੇ ਹੋਏ ਆ ਕਿ ਅਸੀਂ ਚਾਹੀਏ ਤਾਂ ਘਰ ਸਾਰੇ ਇਸ ਪੂਰੇ ਈਅਰ ਦੇ ਵਿੱਚ ਕੰਪਲੀਟ ਹੋ ਜਾਣ। ਪਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਥੋੜ੍ਹਾ ਰੁਕਣਾ ਪੈਂਦਾ, ਕਈ ਵਾਰ ਮਿਸਤਰੀ ਨਹੀਂ ਪੂਰੇ ਮਿਲੇ ਜਾਂ ਕਈ ਵਾਰ ਮਟੀਰੀਅਲ ਪੂਰਾ ਨਹੀਂ ਇੱਕਦਮ ਮਿਲਦਾ।
ਹੂੰ
ਸੋ ਅਦਰਵਾਈਜ਼ ਜਿਹੜਾ ਇਹ ਪ੍ਰੋਜੈਕਟ ਹੈਗਾ, ਇਹ it's not gonna stop after 200, it's unlimited and ਇਹ ਚੱਲਦਾ ਹੀ ਜਾਏਗਾ, because Varinder Singh Prahar ਹੋਣਾ ਨੇ, ਮੇਰੇ ਹਸਬੈਂਡ, ਇਹਨਾਂ ਨੇ ਆਪਣੇ ਆਪ ਨੂੰ ਸਮਰਪਿਤ ਕੀਤਾ ਹੈਗਾ ਸਮਾਜ ਸੇਵਾ ਲਈ, ਤੇ ਮੈਨੂੰ ਨਹੀਂ ਲੱਗਦਾ ਇਹ ਕਦੇ ਸਟਾਪ ਹੋਣਗੇ ਤੇ ਨਾ ਹੀ ਕਰਨਾ ਚਾਹੀਦਾ।
ਜੀ ਜੀ। ਕੀਤਾ ਜੀ। ਜੀ। ਇੱਕ ਜੀ, ਜਦੋਂ ਕੱਚੇ ਘਰ ਤੇ ਛੱਤ ਪੱਕੀ ਪੈਂਦੀ ਆ, ਕਿੱਦਾਂ ਲੱਗਦਾ?
ਓ ਮਾਈ ਗॉड, ਬਹੁਤ ਵਧੀਆ ਲੱਗਦਾ। ਦੇਖੋ ਤੁਸੀਂ, ਕੱਖਾਂ ਕਾਨਿਆਂ ਦੇ ਘਰ ਕੋਈ ਵੀ ਐਂਟਰ ਕਰ ਸਕਦਾ ਹੈ ਨਾ, ਤੇ ਅੰਦਰ ਆ ਕੇ ਕੋਈ ਚੋਰੀ ਹੋ ਜਾਏ, ਕੋਈ ਕਿਸੇ ਤਰ੍ਹਾਂ ਦਾ ਵੀ ਹਮਲਾ ਹੋ ਸਕਦਾ ਇਹਨਾਂ ਤੇ, ਤੇ ਕੋਈ ਸਰੀਰਕ ਹਮਲੇ ਵੀ ਹੋ ਸਕਦੇ।
ਹੂੰ ਜੀ ਜੀ, ਬਿਲਕੁਲ ਬਿਲਕੁਲ। ਜੀ ਜੀ ਜੀ। ਹੂੰ
ਜਦੋਂ ਇੱਕ ਦੀਵਾਰ ਮਿਲ ਜਾਂਦੀ ਆ, ਸੀਮੈਂਟ ਤੇ ਬ੍ਰਿਕ ਦੀ ਦੀਵਾਰ ਮਿਲ ਜਾਂਦੀ, ਐਟਲੀਸਟ ਦਰਵਾਜ਼ਾ ਮਿਲ ਜਾਂਦਾ, ਉਹ ਆਪਣੇ ਆਪ ਦੀ ਸਿਕਿਉਰਿਟੀ ਫੀਲ ਮਿਲਦੀ ਆ ਉਹਨਾਂ ਨੂੰ।
ਜੀ ਜੀ। ਹੂੰ
ਇੱਕ ਚਾਰ ਦੀਵਾਰੀ ਤੇ ਛੱਤ ਉੱਪਰ, ਪਲੱਸ ਜਦੋਂ ਕੁਦਰਤ ਦੀਆਂ ਕਈ ਚੀਜ਼ਾਂ ਜਿਹੜੀਆਂ ਨਹੀਂ ਝੱਲ ਸਕਦੇ, ਹਵਾਵਾਂ, ਵਰਖਾ, ਹੈ ਨਾ, ਮੀਂਹ ਪੈਂਦੇ, ਤੇ ਉਹਦੇ ਲਈ ਵੀ ਉਹਦਾ ਇੰਨੇ ਸਿਕਿਉਰਿਟੀ ਮਿਲ ਜਾਂਦੀ ਆ।
ਕੁਦਰਤੀ ਆਫਤਾਂ ਕੋਈ ਵੀ ਆਉਂਦੀਆਂ। ਹਾਂ
ਤਾਂ ਮੈਨੂੰ ਨਹੀਂ ਲੱਗਦਾ ਘਰ ਬਣਾਉਣ ਤੋਂ ਅੱਗੇ ਉਹਨਾਂ ਨੂੰ ਇਹ ਪਹਿਲੀ ਸਿਕਿਉਰਿਟੀ ਹੈਗੀ ਜਿਹੜੀ ਹਰ ਇੱਕ ਨੂੰ ਚਾਹੀਦੀ ਹੈ।
ਹਾਂ, ਰੀਅਲੀ ਜੀ ਜੀ, ਰਾਈਟ,
ਸੋ ਇਸੇ ਕਰਕੇ ਅਸੀਂ ਇਹ ਕੋਸ਼ਿਸ਼ ਹੈਗੀ ਆ ਕਿ ਘਰ ਤੇ ਛੱਤ ਦੇ ਦਿੰਦੇ ਆ। ਅਸੀਂ ਇਹਨਾਂ ਨੂੰ ਇਹ ਕਹਿੰਦੇ ਕਿ ਆਪਣੀ ਰੋਟੀ ਜੋਗਾ ਆਪਣੇ ਹੱਥਾਂ ਨਾਲ ਕਮਾਓ, ਹੈ ਨਾ।
ਕਰ ਲਓ। ਹਾਂਜੀ,
ਇੰਨਾ ਅਸੀਂ ਜ਼ਰੂਰ ਕਰਦੇ ਹੈਗੇ ਆ, ਬਾਕੀ ਇਕੱਲੇ ਨਹੀਂ ਕਰਦੇ, ਬਹੁਤ ਜਣੇ ਸਾਡੇ ਨਾਲ, ਟੀਮ, ਉਹ ਸਾਡੀ ਸਾਰੀ ਫੈਮਿਲੀ ਹੀ ਬਣ ਚੁੱਕੀ ਆ।
ਬਹੁਤ ਪੂਰੀ ਟੀਮ ਬਣ ਗਈ, ਲੋਕ ਜੁੜ ਗਏ ਜੀ, ਫੈਮਿਲੀ ਬਣ ਗਈ ਆ। ਬਿਲਕੁਲ ਜੀ, ਧੰਨਵਾਦ ਜੀ।
ਹਾਂਜੀ, thank you.
ਤੇ ਇਸ ਵਕਤ ਸਾਡੇ ਨਾਲ USA ਤੋਂ ਵੀ ਆ ਭੈਣ ਜੀ। ਮੈਂ ਦੱਸਣਾ ਚਾਹੁੰਦਾ ਕਿ ਅੱਜ ਕਿੰਨਵਾਂ ਬਰਥਡੇ ਮਨਾਇਆ? ਪਹਿਲਾਂ ਤਾਂ ਵਧਾਈਆਂ ਤੁਹਾਨੂੰ ਜੀ ਅੱਜ, ਕਿਉਂਕਿ ਲੋਕ ਤੁਹਾਨੂੰ ਪੂਰੇ ਸੰਸਾਰ ਦੇ ਇਸ ਵਕਤ ਦੇ ਰਹੇ ਆ ਤੇ ਮੁਬਾਰਕਾਂ ਵੀ ਤੁਹਾਨੂੰ ਦੇ ਰਹੇ ਆ।
Thank you so much.
ਤੇ ਅੱਜ ਤੁਸੀਂ ਅੱਜੋਵਾਲ ਚ ਆਏ ਆ, ਕੱਚਿਆਂ ਤੋਂ ਪੱਕਿਆਂ ਵੱਲ ਕਦਮ ਉਹਨਾਂ ਦਾ ਰੱਖਿਆ ਜਿਨ੍ਹਾਂ ਦਾ ਸੁਪਨਾ ਸੀ, ਤੇ ਕਿਵੇਂ ਲੱਗਦਾ ਅੱਜ?
ਹਾਂਜੀ, ਅੱਜ ਬਹੁਤ ਹੀ ਵਧੀਆ ਲੱਗਦਾ ਹੈ। ਫਸਟ ਆਫ ਆਲ, ਮੈਂ ਆਪਣਾ 60th birthday ਮਨਾ ਰਹੀ ਹਾਂ ਇਹਨਾਂ ਬੱਚਿਆਂ ਦੇ ਨਾਲ, ਇਹਨਾਂ ਪਰਿਵਾਰਾਂ ਦੇ ਨਾਲ, ਤੇ ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਆ।
ਜੀ? ਕੀ ਕਹਿਣਾ ਚਾਹੁੰਦੇ ਆ ਜਿੱਦਾਂ ਅੱਜ ਆਏ ਤੁਸੀਂ, ਅੱਜ ਨੀਂਹ ਵੀ ਰੱਖੀ ਆ, ਕਿੱਦਾਂ ਫੀਲ ਕਰਦੇ ਆ?
ਬਹੁਤ ਵਧੀਆ ਫੀਲ ਕਰਦੇ ਆ। ਲੱਗਦਾ ਹੈ ਕਿ ਇਹ ਗਿਫਟ ਜੋ ਮੈਨੂੰ ਅੱਜ ਮਿਲਿਆ ਆ, ਤਾਂ ਇਹ ਸਾਰੀ ਜ਼ਿੰਦਗੀ ਮੇਰੇ ਨਾਲ ਰਹੂਗਾ।
ਹੂੰ ਹੂੰ ਹੂੰ
ਇਹ ਗਿਫਟ ਮੈਨੂੰ ਇੱਕ ਅਸੀਸਾਂ ਮਿਲੀਆਂ, ਆਸ਼ੀਰਵਾਦ ਮਿਲਿਆ, ਪਿਆਰ ਮਿਲਿਆ। ਇਹਨਾਂ ਬੱਚਿਆਂ ਦੀਆਂ ਅੱਖਾਂ ਦੇ ਵਿੱਚ ਇੱਕ ਚਮਕ ਦੇਖੀ ਮੈਂ, ਹੈ ਨਾ, ਤੇ ਉਹ ਜਿਹੜੀ ਫੀਲਿੰਗ ਹੈ ਉਹ ਐਕਸਪਲੇਨ ਨਹੀਂ ਮੈਂ ਕਰ ਸਕਦੀ, ਪਰ ਮੈਂ ਇੰਨਾ ਜ਼ਰੂਰ ਕਹਿ ਸਕਦੀ ਹਾਂ ਕਿ ਹੋ ਸਕਦਾ ਮੈਂ ਭਾਵੁਕ ਹੋ ਜਾਵਾਂ।
ਹੂੰ ਖੁਸ਼ੀ ਦੀ, ਬਿਲਕੁਲ ਜੀ ਜੀ ਜੀ
ਤੇ ਆਪਾਂ ਬਹੁਤ ਹੀ ਸੈਲੀਬ੍ਰੇਸ਼ਨਾਂ ਘਰਾਂ ਦੇ ਵਿੱਚ ਕਰਦੇ ਹਾਂ, ਆਪਣੇ ਪਰਿਵਾਰਾਂ ਦੇ ਵਿੱਚ ਐਨੀਵਰਸਰੀਆਂ ਮਨਾਉਂਦੇ ਹਾਂ, ਬੱਚਿਆਂ ਦੇ ਬਰਥਡੇ ਮਨਾਉਂਦੇ ਹਾਂ, ਤਾਂ ਕਿ ਵੈਲੈਂਟਾਈਨਸ ਡੇ ਮਨਾਉਂਦੇ ਹਾਂ।
ਜੀ
There is ਬੇਅੰਤ ਟਾਈਪ ਆਫ ਸੈਲੀਬ੍ਰੇਸ਼ਨ ਘਰਾਂ ਦੇ ਵਿੱਚ ਹੁੰਦੀ ਆ, ਪਰ ਮਨ ਕਰਦਾ ਹੈ ਵੀ ਹਰੇਕ ਇਨਸਾਨ ਜੇ ਕੁਝ ਕਰ ਸਕਦਾ ਹੈ ਤਾਂ ਇੱਕ ਸੈਲੀਬ੍ਰੇਸ਼ਨ ਉਹ ਐਦਾਂ ਦੇ ਪਰਿਵਾਰਾਂ ਦੇ ਨਾਲ ਜ਼ਰੂਰ ਮਿਲਾਵੇ, ਤਾਂ ਇੱਕ ਮਹਿਸੂਸ ਕਰ ਸਕੇ ਕਿ ਇਹਦਾ ਆਨੰਦ ਹੀ ਵੱਖਰਾ ਆ।
ਜੀ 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 ਜੀ,
ਸੋ ਅੱਜ ਬਹੁਤ ਵਧੀਆ ਲੱਗਿਆ।
ਬਹੁਤ ਅੱਛੀ ਗੱਲ ਹੈ, ਧੰਨਵਾਦ ਜੀ। ਤੇ ਜੰਡਾ ਸਾਹਿਬ ਵੀ ਜੁੜੇ ਆ ਸਾਡੇ ਨਾਲ, ਉਹਨਾਂ ਨਾਲ ਵੀ ਗੱਲ ਕਰਦੇ ਆ। ਕਿੱਦਾਂ ਲੱਗਦਾ ਅੱਜ ਇੱਥੇ ਆ ਕੇ?
ਦੇਖੋ ਜੀ, ਬਹੁਤ ਮਨ ਨੂੰ ਸਕੂਨ ਮਿਲਦਾ ਆ।
ਜੀ?
ਇਹ ਸਾਰੇ ਆਪਣੇ ਪੰਜਾਬੀ ਭਰਾਵਾਂ ਨੂੰ ਤੇ ਸਾਰੇ ਦੁਨੀਆ ਦੇ ਵਿੱਚ ਜਿੰਨੇ ਵੀ ਹੈ, ਸਾਰਿਆਂ ਨੂੰ ਚਾਹੀਦਾ ਵੀ ਆਪਾਂ ਇਦਾਂ ਦਾ ਕੋਈ ਨਾ ਕੋਈ ਕੰਮ ਕਰੀਏ। ਜਿੱਦਣ ਵਾਈਫ ਦਾ 60th birthday ਸੀ ਤਾਂ ਉਦੋਂ ਹੀ ਬੈਠ ਕੇ ਸਲਾਹ ਕੀਤੀ ਕਿ ਉਹਨਾਂ ਭਈ 60th birthday ਜਿਹੜਾ ਅੱਜੋਵਾਲ ਜਾ ਕੇ ਮਨਾਇਆ ਜਾਵੇ।
ਹੂੰ ਅੱਜੋਵਾਲ ਬਣਾਈ।
ਪ੍ਰਹਾਰ ਸਾਹਿਬ ਨੂੰ ਫੋਨ ਕੀਤਾ, ਪ੍ਰਹਾਰ ਸਾਹਿਬ ਕਹਿੰਦੇ ਐਨੀ ਟਾਈਮ ਆ ਜਾਓ, ਅਸੀਂ ਅੱਗੇ ਪਹਿਲਾਂ ਵੀ ਇੱਥੇ ਆ ਚੁੱਕੇ ਹਾਂ।
ਜੀ
ਤੇ 60 ਜਾਂ ਬਰਥਡੇ ਅੱਜ ਮਨਾ ਕੇ ਬਹੁਤ ਮਨ ਨੂੰ ਖੁਸ਼ੀ ਹੋਈ।
ਜੀ,
ਪਹਿਲਾਂ ਵੀ ਅਸੀਂ ਸਾਡਾ ਪੋਤਾ ਜਾਰਡਨ, ਉਹਦੀ ਲੋਹੜੀ ਪਾਉਣੀ ਸੀ ਤੇ ਉਦੋਂ ਵੀ ਸਾਡੇ ਮਨ 'ਚ ਆਇਆ ਕਿ ਉਹਨਾਂ ਇਹਦੀ ਲੋਹੜੀ ਤੇ ਇੱਕ ਘਰ ਬਣਾਇਆ ਜਾਵੇ।
ਅੱਛਾ ਜੀ, ਕੀ ਬਾਤ ਹੈ।
ਹਾਂ, ਉਦੋਂ ਇੱਕ ਆਪਾਂ ਜਾਰਡਨ ਜੰਡੇ ਦੀ ਲੋਹੜੀ ਤੇ ਵੀ ਇੱਕ ਇੱਥੇ ਘਰ ਬਣਾ ਕੇ ਗਏ ਸੀਗੇ ਤੇ ਬਹੁਤ ਮਨ ਨੂੰ ਸਕੂਨ ਮਿਲਿਆ।
ਅੱਛਾ, ਬਣਾਤਾ। ਜੀ ਜੀ
ਵੈਸੇ ਅਸੀਂ ਐਜੂਕੇਸ਼ਨ ਤੇ ਉਹਦਾ ਕੰਮ ਕਰਦੇ ਹਾਂ ਤੇ ਅਸੀਂ ਕਾਫੀ ਸਾਡੇ ਕੋਲ ਬੱਚੇ ਹੈਗੇ, 300 ਬੱਚਾ ਹੈਗਾ ਆ।
ਜੀ,
ਬੱਚੇ ਸਾਡੇ ਥੋੜੇ ਐਜੂਕੇਟ, ਇੱਕ ਮੁੰਡੇ ਨੇ PhD ਵੀ ਕਰਕੇ ਉਹਨੂੰ ਜੌਬ ਮਿਲੀ ਆ। ਨਰਸਿੰਗ ਕੁੜੀਆਂ ਕਾਫੀ ਕਰ ਰਹੀਆਂ ਆ। ਗ੍ਰੰਥੀ ਸਿੰਘਾਂ ਨੂੰ ਵੀ ਅਸੀਂ ਕਾਫੀ ਸਾਂਭਿਆ। ਸਾਡੇ ਗ੍ਰੰਥੀ ਸਿੰਘ ਬਹੁਤ ਆ ਪਰਿਵਾਰ ਜਿਨ੍ਹਾਂ ਦੀ ਅਸੀਂ ਹੈਲਪ ਕਰ ਰਹੇ ਹਾਂ, ਜਿਨ੍ਹਾਂ ਦੇ ਬੱਚਿਆਂ ਦੀ ਫੀਸ ਵਗੈਰਾ ਦੇ ਰਹੇ ਹਾਂ।
ਇਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਫਿਰ ਵੀ। ਇਸ ਵਕਤ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ how is feel reached Ajowal?
Can someone translate for me?
How do you feel when you
Feel
I feel lovely and honored to be here and sharing the moment where my friends who have accompanied, I joined their trip to India, to see the largeness of their heart and what they're sharing with the community they came from. There is nothing more important than a secure home and education to open the doors to opportunity. And they're doing that. And I met this wonderful couple today, and I've been delighted to see what they do. It's great. There are few words to describe the wonderful hearts that they have and what they do. They're blessings to the world.
Thank you, thank you. Okay, ਤੇ ਤਸਵੀਰਾਂ ਤੁਸੀਂ ਲਾਈਵ ਤਸਵੀਰਾਂ। ਅੱਛਾ ਜੀ।
He doesn't like to.
Eric, you want to say something?
ਹਾਂਜੀ।
Yeah.
It was inspirational to see what happened here today, and meeting these people who do this. And I hope that they will spread that inspiration to other people and get them to do the same.
Thank you, thank you, thank you. ਤੇ ਤਸਵੀਰਾਂ ਲਾਈਵ ਇਸ ਵਕਤ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਖੁਸ਼ੀ ਦੀ ਕਿੱਦਾਂ ਲੱਗਦਾ ਅੱਜ?
ਭਾਜੀ, ਮੈਂ ਤਾਂ ਇਹ ਸੋਚ ਰਿਹਾ ਕਿ ਜਿੱਦਾਂ ਦੇ ਦਵਿੰਦਰ ਬਰਾੜ ਸਾਹਿਬ ਜੀ ਕੰਮ ਕਰ ਰਹੇ ਹੈ ਨਾ, ਬਹੁਤ ਵਧੀਆ ਕਰ ਰਹੇ ਨੇ। ਮੈਂ ਜਿਹੜੇ ਕਿਤੇ ਵੀ ਜਾਂਦਾ, ਕੰਮ ਤੇ ਜਾਂਦਾ, ਤੇ ਮੈਨੂੰ ਪੁੱਛਦੇ ਆ ਵੀ ਬਰਾੜ ਸਾਹਿਬ ਨੇ ਤੁਹਾਡੇ ਘਰ ਕਿੰਨੇ ਕੁ ਪਾਤੇ?
ਲੋਕ ਪੁੱਛਦੇ ਆ ਕਿ ਪ੍ਰਹਾਰ ਸਾਹਿਬ ਨੇ ਕਿੰਨੇ ਘਰ ਬਣਾਏ ਆ?
ਲੋਕ ਪੁੱਛਦੇ ਆ। ਆਹੋ, ਸਾਡੇ ਪਿੰਡ।
ਤੇ ਕੀ ਕਹਿੰਦੇ ਤੁਸੀਂ?
ਮੈਂ ਕਹਿੰਦਾ ਵੀ ਹਲੇ ਦਾ ਚੱਲੀ ਜਾਂਦਾ ਉਹਨਾਂ ਦਾ ਕੰਮ, ਮੇਰੇ ਖਿਆਲ 100 200 ਘਰ ਤਾਂ ਪੈ ਚੁੱਕਾ ਹੈ, ਪਰ ਮੈਂ ਗਿਣੇ ਨਹੀਂ, ਉੱਦਾਂ ਕਹਿ ਰਿਹਾ ਸੀ ਮੈਂ।
ਆਪਾਂ ਇਹ ਕਹਿ ਸਕਦੇ ਹਾਂ, ਅਜੇ ਤਾਂ ਸ਼ੁਰੂਆਤਾਂ ਨੇ ਰੱਬ ਦੇ ਦਿੱਤੇ ਕਾਜ ਦੀਆਂ ਹੈ।
ਅੱਗੇ
ਬੜੀਆਂ ਲੰਮੀਆਂ ਪੈੜਾਂ ਨੇ ਪ੍ਰਹਾਰ ਸਾਹਿਬ ਦੀਆਂ।
ਹਾਂਜੀ ਹਾਂਜੀ ਤੇ ਬਹੁਤ ਵਧੀਆ ਕੰਮ ਕਰਦੇ ਨੇ।
ਠੀਕ ਹੈ ਜੀ।
ਮੈਂ ਨਾ ਧੰਨਵਾਦ ਕਰਦਾ।
ਠੀਕ ਹੈ ਜੀ।
ਸ਼ੁਕਰੀਆ ਕਰਦਾ।
ਧੰਨਵਾਦ ਜੀ। ਤੇ ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਆ? ਪ੍ਰਹਾਰ ਸਾਹਿਬ ਨੇ ਜਿਹੜੇ ਕੱਚਿਆਂ ਤੋਂ ਪੱਕੇ ਕਰ ਦਿੱਤੇ।
ਇਹਨਾਂ ਦੇ ਸਾਡੇ ਘਰਾਂ 'ਚ ਇਹਨਾਂ ਦੇ ਚਰਨ ਪਏ ਨਾ, ਸਾਡੇ ਮੁਕੱਦਰ ਹੀ ਬਦਲ ਗਏ। ਅਸੀਂ ਕੁੱਲੀ 'ਚ ਰਹਿੰਦੇ ਸੀ, ਜਦੋਂ ਅੰਧੇਰੀ ਆਉਂਦੀ ਸੀ ਨਾ, ਨਿਆਣਿਆਂ ਨੂੰ ਲੈ ਕੇ ਰਾਤ ਨੂੰ ਬਾਹਰ ਬਹਿ ਜਾਂਦੀ ਸੀ। ਇਦਾਂ ਦੀ ਹਾਲਤ ਸੀ ਸਾਡੀ। ਹਾਂ, ਤਾਂ ਅੰਧੇਰੀ ਰਾਤ ਨੂੰ ਬੰਦ ਹੋਣੀ 1-2 ਵਜੇ, ਤਾਂ ਫਿਰ ਨਿਆਣਿਆਂ ਨੂੰ ਲੈ ਕੇ ਘਰ ਵਿੱਚ ਬਹਿਣਾ ਵੀ ਪਤਾ ਨਹੀਂ ਕਦੋਂ ਡਿੱਗ ਜਾਏ, ਇਦਾਂ ਦਾ ਹਾਲ ਸੀ। ਫਿਰ ਇਹਨਾਂ ਦੇ ਨਾਲ ਗੱਲ ਕੀਤੀ, ਇਹਨਾਂ ਦੀ ਮਿਹਰਬਾਨੀ, ਸ਼ੁਕਰੀਆ ਕਰਦੀ ਆ। ਜਿਨ੍ਹਾਂ ਨੇ ਸੇਵਾ ਭੇਜੀ, ਉਹਨਾਂ ਦਾ ਵੀ ਧੰਨਵਾਦ ਕਰਦੀ ਆ। ਉਹਨਾਂ ਦੇ ਵੀ ਬੱਚਿਆਂ ਦੇ ਲੰਬੀ ਉਮਰ ਕਰੇ, ਜਿੱਦਾਂ ਸਾਡੇ ਛੱਤ ਪਾਈ ਹੈ ਸਿਰ ਤੇ, ਅਸੀਂ ਸਾਰੀ ਜ਼ਿੰਦਗੀ ਭਰ ਭੁੱਲ ਸਕਦੇ।
ਜੀ। ਜੀ। ਬੜਾ ਇਮੋਸ਼ਨਲ ਤੁਸੀਂ ਜਿਹੜੀਆਂ ਗੱਲਾਂ ਸੁਣੀਆਂ ਜਿਹੜੀਆਂ ਕਿ ਕਿੱਦਾਂ ਛੱਤ
ਸਾਨੂੰ ਹੱਥ ਫੜ ਕੇ ਗੰਦਗੀ ਚ ਇਹਨਾਂ ਨੇ ਕੱਢਿਆ।
ਬਹੁਤ ਅੱਛੀ ਗੱਲ ਆ ਜੀ।
ਅਸੀਂ ਇਹਨਾਂ ਦਾ ਸਾਥ ਕਿੱਦਾਂ ਛੱਡ ਦਈਏ?
ਤਸਵੀਰਾਂ ਦੇਖ ਸਕਦੇ ਹਾਂ ਲਾਈਵ ਤੁਸੀਂ, ਇਸ ਵਕਤ ਮਾਹੌਲ ਦੇਖਣ ਵਾਲਾ ਆ। ਹਾਂਜੀ ਭੈਣ ਜੀ, ਕਿੱਦਾਂ ਲੱਗਦਾ ਅੱਜ ਕੱਚਿਆਂ ਤੋਂ ਪੱਕੇ ਘਰ ਬਣਾਤੇ?
ਸਾਡੇ ਪਹਿਲੇ ਬਹੁਤ ਮਾੜਾ ਹਾਲ ਸੀ, ਬਾਰਿਸ਼ ਸੀ, ਪਾਣੀ ਬਹੁਤ ਆਉਂਦਾ ਸੀ ਅੰਦਰ, ਤੇ ਸੌ ਰਾਤ ਤੇ ਬੱਚੇ ਨੂੰ ਲੈ ਕੇ ਹੋਰ ਪਾਸੇ ਜਾਂਦੇ ਸੀ। ਤੇ ਜਦੋਂ ਦੇ ਇਹ ਆਏ, ਇਹਨਾਂ ਨੇ ਸਾਡਾ ਘਰ ਪਾਤਾ, ਹੁਣ ਬਹੁਤ ਵਧੀਆ ਹੋ ਗਿਆ, ਪੱਕਾ ਘਰ ਪੈ ਗਿਆ।
ਹੁਣ ਸੁੱਖ ਦੀ ਨੀਂਦ ਸੌਂਦੇ ਤੁਸੀਂ?
ਸੁੱਖ ਦੀ ਨੀਂਦ ਲੈਂਦੇ ਆ।
ਬਹੁਤ ਅੱਛੀ ਗੱਲ ਹੈ ਜੀ, ਬਹੁਤ ਅੱਛੀ ਗੱਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਦੀਆਂ ਕਿ ਕਿਵੇਂ ਲੋਕ ਖੁਸ਼ ਹਨ ਕਿ ਉਹਨਾਂ ਦੇ ਕੱਚੇ ਜਿਹੜੇ ਘਰ ਆ ਪੱਕੇ ਹੋ ਗਏ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਸਾਰੇ ਜਿਹੜੇ ਅੱਜੋਵਾਲ ਪਹੁੰਚੇ ਇਸ ਵਕਤ ਹੁਸ਼ਿਆਰਪੁਰ ਦੇ ਕੋਲ, ਜਿੱਥੇ ਹੁਸ਼ਿਆਰਪੁਰ ਕੋਲ ਇੱਕ ਅੱਜੋਵਾਲ ਆ, ਜਿੱਥੇ ਕਿ ਇਹ NGO ਜਿਹੜੀ ਆ ਉਹ ਦੇਖੋ 200 ਤੱਕ ਘਰ ਬਣਾ ਚੁੱਕੀ ਹੈ। 200 ਘਰ ਤੱਕ ਬਰਿੰਦਰ ਪ੍ਰਹਾਰ ਉਹਨਾਂ ਦੀ ਅਗਵਾਈ ਹੇਠ ਜਿਹੜਾ ਇਹ ਕੰਮ ਹੋ ਰਿਹਾ ਆ। ਤੇ ਲੋਕ ਵੀ ਦੇਖੋ ਤੁਸੀਂ ਕਿਸ ਤਰ੍ਹਾਂ ਖੁਸ਼ੀ ਮਨਾ ਰਹੇ ਆ ਕਿ ਜਿਨ੍ਹਾਂ ਦੇ ਹਾਲੇ ਕੱਚੇ ਜਿਹੜੇ ਹੋਣ ਵਾਲੇ ਪੱਕੇ, ਉਹਨਾਂ ਨੂੰ ਵੀ ਆਸ ਆ ਇੱਕ ਹੋਮ ਫਾਰ the homeless, ਯਾਨੀ ਕਿ ਉਮੀਦ ਆ ਜਿਹੜੀ ਇਹਨਾਂ ਨੂੰ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ। ਤੇ ਫਿਰ ਦੋਸਤੋ, ਆਪਾਂ ਜ਼ਰੂਰ ਇਸ ਪਿੰਡ 'ਚ ਆ ਕੇ ਫਿਰ ਤੁਹਾਨੂੰ ਗੱਲ ਕਰਾਂਗੇ, ਇੱਥੇ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਮਿਲਾਵਾਂਗੇ ਵੀ। ਮੈਂ ਫਿਰ ਦੱਸਣਾ ਚਾਹੁੰਦਾ, ਅੱਜੋਵਾਲ ਹੁਸ਼ਿਆਰਪੁਰ ਦੇ ਕੋਲ ਜਿਹੜਾ ਇਹ ਕਸਬਾ ਹੈ। ਧੰਨਵਾਦ ਜੀ।